ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਅੱਜ ਤੁਹਾਡੇ ਵਾਸਤੇ। ਆਲ ਓਵਰ ਪ੍ਰਿੰਟਡ ਸੂਟ ਲੈ ਕੇ ਆਏ ਹਾਂ ਤੇ ਬ੍ਰਾਂਡਡ ਸੂਟ ਹੋਣਗੇ ਜਿਹੜੇ ਅੱਜ ਵਾਲੇ ਸੂਟ ਨੇ ਜੀ। ਸੂਟ ਰਹਿਣਗੇ ਰੀਵਾ ਬ੍ਰਾਂਡ ਦੇ ਤੇ ਸਿਮਰ ਦਾਸ ਬ੍ਰਾਂਡ ਦੇ ਸੂਟ ਰਹਿਣਗੇ ਜੀ। ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਪ੍ਰਿੰਟ ਤੁਹਾਨੂੰ ਸਾਰੇ ਮਿਲਣਗੇ, ਇਹ 'ਚ ਬਰੀਕ ਪ੍ਰਿੰਟ ਮਿਲੇਗਾ, ਵੱਡਾ ਪ੍ਰਿੰਟ ਮਿਲੇਗਾ, ਹਰੇਕ ਤਰ੍ਹਾਂ ਦੇ ਪ੍ਰਿੰਟ ਆ। ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ। ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਤੇ ਪ੍ਰਾਈਸ ਰਹੇਗਾ ਜੀ 2000, ਸ਼ਿਪਿੰਗ ਰਹੇਗੀ ਅਲੱਗ ਤੋਂ। ਠੀਕ ਹੈ ਜੀ, ਸ਼ੁਰੂ ਕਰਦੇ ਹਾਂ। ਇਹ ਹੈਗੇ ਆ 2000 ਦੇ ਸੂਟ। 5 ਮੀਟਰ ਦਾ ਸੂਟ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੇ। ਇਹਦਾ ਕਲਰ ਆ ਜਾਏਗਾ ਇਹ ਵਾਲਾ, ਵਾਈਨ ਮਰਜੈਂਟਾ ਜਿਹਾ ਸ਼ੇਡ ਆ ਜਾਏਗਾ ਜੀ, ਜਿਹੜਾ ਨੀਚੇ ਬੇਸ ਕਲਰ ਆ। ਤੇ ਇਹ ਰਹਿਣਗੇ ਇਹਨਾਂ ਦੇ ਦੁਪੱਟੇ, ਮਸਲੀਨ ਦੇ ਦੁਪੱਟੇ ਰਹਿਣਗੇ। ਇਹ ਹੈਗਾ ਜੀ ਦੁਪੱਟਾ। ਠੀਕ ਹੈ ਜੀ, ਬਹੁਤ ਸੋਹਣਾ ਕਲਰ ਡਿਜ਼ਾਈਨ ਆ, ਬਿਲਕੁਲ ਬਰੀਕ ਪ੍ਰਿੰਟ ਦਾ। ਤੁਸੀਂ ਇਹਨੂੰ ਲੇਸਿਸ ਵਗੈਰਾ ਲਗਾ ਕੇ ਬਣਵਾ ਲਿਓ, ਬਹੁਤ ਸੋਹਣਾ ਸੂਟ ਬਣੇਗਾ। ਜਾਂ ਫਿਰ ਸਿੰਪਲ ਹੀ ਸੂਟ ਬਣਵਾ ਲਿਓ, ਸਿੰਪਲ ਦੀ ਲੁੱਕ ਵੀ ਆਪਣੀ ਆਏਗੀ ਸਲਵਾਰ ਸੂਟ ਦੀ। ਇਹ ਇਹਦੇ ਕਲਰ ਆਪਸ਼ਨ ਆ ਜੀ, ਬਹੁਤ ਪਿਆਰੇ ਪਿਆਰੇ ਜਿਹੇ ਕਲਰ। ਤੇ ਪ੍ਰਾਈਸ ਹੈਗਾ ਸੂਟ ਦਾ 2000। ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ ਹੈ, ਇਹ ਹੈਗੇ ਬਰੀਕ ਪ੍ਰਿੰਟ ਵਾਲੇ 2000 ਦਾ, ਵਿਦਆਊਟ ਲਾਈਨਿੰਗ ਸੂਟ ਬਣਨੇ ਵਾਲਾ, ਸ਼ਿਪਿੰਗ ਰਹੇਗੀ ਅਲੱਗ ਤੋਂ ਤੇ ਕਲਰ ਬਹੁਤ ਪਿਆਰੇ ਪਿਆਰੇ ਜਿਹੇ। ਨੈਕਸਟ ਇਹ ਦੇਖੋ, ਬਲੈਕ ਕਲਰ ਦੇ ਵਿੱਚ ਬਹੁਤ ਬਰੀਕ ਪ੍ਰਿੰਟ ਆ। ਠੀਕ ਹੈ ਜੀ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਸੋਹਣੀ ਹੈ। ਇਹ ਹੈਗਾ ਇਹਦਾ ਮਸਲੀਨ ਦਾ ਦੁਪੱਟਾ, ਇੱਦਾਂ ਰਹੇਗਾ ਸੂਟ ਇਹ। ਇਹਦੇ ਕਲਰ ਦਿੰਨੇ ਆ ਜੀ ਤੁਹਾਨੂੰ, ਇਹਦੇ ਕਲਰ ਵੀ ਬਹੁਤ ਸੋਹਣੇ ਆ। ਇਹ ਹੈਗਾ ਗ੍ਰੇ ਕਲਰ ਤੇ, ਠੀਕ ਹੈ। ਇੱਕ ਮਿਲ ਜਾਏਗਾ ਤੁਹਾਨੂੰ ਇਹ ਵਾਲਾ ਗ੍ਰੀਨ ਜਿਹੀ ਟੋਨ ਦੇ ਉੱਪਰ। ਸੇਮ ਹੀ ਪ੍ਰਿੰਟ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ ਤੇ ਚਾਰੋਂ ਹੀ ਬਹੁਤ ਸੋਹਣੇ ਸੂਟ ਆ। ਨੈਕਸਟ ਹਲਕਾ ਜਿਹਾ ਮਲਟੀ ਟੱਚ ਆਏਗਾ ਜੀ ਪ੍ਰਿੰਟ ਦੇ ਵਿੱਚ, ਪ੍ਰਿੰਟਿੰਗ ਬਰੀਕ ਹੀ ਹੈ ਬਿਲਕੁਲ। ਕਲਰ ਵੀ ਬਹੁਤ ਸੋਹਣਾ ਹੈ।
ਇਹ ਹੈਗਾ ਇਹਦਾ ਦੁਪੱਟਾ, ਇਹ ਰਹੇਗਾ ਇਸ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ। ਇਹ ਹੈਗਾ ਕਰੀਮ ਕਲਰ, ਇਹਦੇ ਵਿੱਚ ਸੈਕਿੰਡ ਆਪਸ਼ਨ। ਠੀਕ ਹੈ ਜੀ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਿਨਾਂ ਲਾਈਨਿੰਗ ਤੋਂ ਬਣਨਗੇ ਸੂਟ। ਨੈਕਸਟ ਆ ਗਿਆ ਥੋੜ੍ਹਾ ਜਿਹਾ ਵੱਡਾ ਪ੍ਰਿੰਟ। ਇਹ ਸੂਟ ਸਾਡੇ ਕੋਲ ਹਰ ਟਾਈਮ ਚੱਲਦੇ ਆ, ਇਹ ਵਾਲੇ ਸੂਟ ਨੇ ਜਿਹੜੇ। ਇਹ ਤਾਂ ਬ੍ਰਾਂਡਡ ਪੀਸ ਨੇ, ਖਰਾਬ ਨਹੀਂ ਹੁੰਦੇ ਹੈਗੇ। ਇਹ ਹੈਗਾ ਜੀ ਇਹਨਾਂ ਦਾ ਮਸਲੀਨ ਦਾ ਦੁਪੱਟਾ। ਦੁਪੱਟੇ ਵੀ ਲੰਮੇ ਚੌੜੇ ਆ। ਸੇਮ ਦੇ ਵਿੱਚ ਦੋ ਸੂਟ ਤੇ ਇਹਦਾ ਸੈਕਿੰਡ ਕਲਰ, ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਆ। ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਇਹ ਹੈਗਾ ਜੀ ਇਹਦਾ ਥਰਡ ਕਲਰ। ਠੀਕ ਹੈ ਜੀ, ਤਿੰਨ ਕਲਰ ਨੇ ਤੇ ਪੰਜ ਸੂਟ ਨੇ ਇਸ ਡਿਜ਼ਾਈਨ ਦੇ। ਨੈਕਸਟ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਤੁਸੀਂ ਮੇਰੀ ਕਾਫੀ ਸਾਰੀਆਂ ਵੀਡੀਓ 'ਚ ਇਹਨਾਂ ਦੇ ਵਿੱਚੋਂ ਕੁਛ ਇੱਕ ਸੂਟ ਰਿਪੀਟ ਦੇਖਦੇ ਹੋਵੋਗੇ, ਕਿਉਂਕਿ ਹਰੇਕ ਸੈੱਟ ਦੇ ਵਿੱਚ ਇਹ ਕਲਰ ਆਉਂਦੇ ਹੀ ਆਉਂਦੇ ਆ। ਰੀਵਾ ਬ੍ਰਾਂਡ ਦੇ ਜਿੰਨੇ ਵੀ ਸੂਟ ਆ, ਜਦੋਂ ਵੀ ਬੁਕਿੰਗ ਕਰਦੇ ਆ, ਵਿੱਚ ਇਹ ਕਲਰ ਆਪਸ਼ਨ ਜ਼ਰੂਰ ਆਉਂਦੀ ਆ। ਗ੍ਰੇ ਕਲਰ ਆ ਜੀ, ਇਹਦੇ ਵਿੱਚ ਦੋ ਹੀ ਕਲਰ ਨੇ ਇਸ ਡਿਜ਼ਾਈਨ ਦੇ। ਨੈਕਸਟ ਡਿਜ਼ਾਈਨ, ਇਹ ਹੈਗਾ ਇਹਦਾ ਦੁਪੱਟਾ। ਸੇਮ ਦੇ ਵਿੱਚ ਦੋ ਸੂਟ। ਮਸਟਰਡ ਸ਼ੇਡ ਆ ਜੀ, ਕਲਰ ਬਹੁਤ ਸੋਹਣਾ ਹੈ, ਪ੍ਰਿੰਟ ਉਸ ਤੋਂ ਵੀ ਜ਼ਿਆਦਾ ਸੋਹਣਾ ਹੈ। ਗਰਮੀਆਂ 'ਚ ਪ੍ਰਿੰਟਡ ਸੂਟ ਪਾਏ ਵੀ ਬਹੁਤ ਸੋਹਣੇ ਲੱਗਦੇ ਆ। ਠੀਕ ਹੈ ਜੀ। ਇਹ ਹੈਗੇ ਇਹਦੇ ਦੋ ਸੂਟ ਇਸ ਪ੍ਰਿੰਟ ਦੇ। ਨੈਕਸਟ ਪ੍ਰਿੰਟ, 2000 ਦਾ ਸੂਟ ਆ, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ, ਜੋ ਵੀ 60-70 ਰੁਪਏ ਹੋਣਗੇ। ਤੇ ਸੂਟ ਬਹੁਤ ਸੋਹਣੇ ਆ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਬ੍ਰਾਂਡਡ ਸੂਟ, ਰੀਵਾ ਬ੍ਰਾਂਡ ਦੇ ਸੂਟ ਨੇ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਨੈਕਸਟ ਹੈਗਾ ਸਿਮਰਨ ਬ੍ਰਾਂਡ ਦੇ ਮੈਚਿੰਗ ਸੂਟ ਦਿਖਾ ਰਹੇ ਆ।
ਠੀਕ ਹੈ ਜੀ। ਇਹ ਤੁਹਾਨੂੰ ਮੈਚਿੰਗ ਸੂਟ ਦਿਖਾਉਂਦੇ ਆ। ਸਟੱਫ ਇਹਨਾਂ ਦਾ ਬਹੁਤ ਪਿਆਰਾ ਹੈ, ਵਿਦਆਊਟ ਲਾਈਨਿੰਗ। ਇਹ ਹੈਗੀ ਹੈ ਸ਼ਰਟ, ਠੀਕ ਹੈ, ਤੇ ਇਹ ਹੈਗੀ ਹੈ ਜੀ ਸਲਵਾਰ ਇਹਦੀ। ਇਹ ਸਲਵਾਰ ਹੈ, ਸਲਵਾਰ ਦੇ ਵਿੱਚ ਸੈਲਫ ਪ੍ਰਿੰਟ ਆ। ਇਹ ਵੀ ਰੀਵਾ ਬ੍ਰਾਂਡ ਦਾ ਹੀ ਸੂਟ ਰਹੂਗਾ। ਇਹ ਹੈਗਾ ਜੀ ਮਸਲੀਨ ਦਾ ਦੁਪੱਟਾ। ਇਹ ਮੈਚਿੰਗ ਦੇ ਵਿੱਚ ਰਹਿਣਗੇ ਸੂਟ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗੀ ਇਹਦੀ ਸਲਵਾਰ, ਆਨੀਅਨ ਚ ਸ਼ੇਡ ਆ ਬਹੁਤ ਸੋਹਣਾ, ਤੇ ਦੁਪੱਟਾ। ਨੈਕਸਟ ਇਹ ਵੀ ਰੀਵਾ ਬ੍ਰਾਂਡ ਦਾ ਹੀ ਸੂਟ ਆ। ਇਹ ਆਲ ਓਵਰ ਰਹੇਗਾ 5 ਮੀਟਰ। ਇਹਦੇ ਨਾਲ ਹੈਗਾ ਇਹ ਵਾਲਾ ਦੁਪੱਟਾ, ਠੀਕ ਹੈ ਜੀ। ਨੈਕਸਟ ਹੈਗਾ ਇਹ ਬਜ਼ੁਰਗਾਂ ਵਾਲਾ ਰੀਵਾ ਬ੍ਰਾਂਡ ਦਾ ਸੂਟ। ਸੇਮ ਹੀ ਪ੍ਰਿੰਟ 'ਚ ਪਹਿਲਾਂ ਅਸੀਂ 1500-1600 ਦੇ ਵੀ ਪਾਏ ਹੋਏ ਆ ਸੂਟ, ਪਰ ਇਹ ਰੀਵਾ ਬ੍ਰਾਂਡ ਤੇ ਆ ਜੀ। ਰੀਵਾ ਬ੍ਰਾਂਡ ਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦਾ ਸਟੱਫ ਹੁੰਦਾ। ਇਹ ਸੂਟ ਤੁਹਾਨੂੰ ਮਿਲ ਜਾਏਗਾ 2000 ਦਾ, ਠੀਕ ਹੈ। ਇਹ ਸਿੰਗਲ ਸਿੰਗਲ ਕਲਰ ਆ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ, ਇਹ ਵੀ ਆਲ ਓਵਰ ਪ੍ਰਿੰਟਡ ਆ। ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ। ਮੈਂ ਸਾਰੇ ਸੂਟਾਂ ਦੇ ਤੁਹਾਨੂੰ ਖੋਲ ਖੋਲ ਕੇ ਦਿਖਾ ਰਹੀ ਹਾਂ ਦੁਪੱਟੇ, ਤਾਂ ਜੋ ਤੁਹਾਨੂੰ ਦੁਪੱਟਿਆਂ ਦਾ ਪ੍ਰਿੰਟ ਪਤਾ ਲੱਗ ਜਾਵੇ। ਨੈਕਸਟ ਆ ਗਿਆ ਜੀ ਸਿਮਰਨ ਬ੍ਰਾਂਡ ਦੇ ਸੂਟ। ਤੁਸੀਂ ਇਹਨਾਂ ਦੇ ਸਲਵਾਰ ਸੂਟ, ਫਰੋਕ ਸੂਟ, ਕੁਛ ਮਰਜ਼ੀ ਬਣਾ ਸਕਦੇ ਹੋ। ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਇਹਦਾ ਵੀ ਮਸਲੀਨ ਦਾ ਹੀ ਰਹੂਗਾ। ਸੇਮ ਪ੍ਰਾਈਸ ਦੇ ਵਿੱਚ ਆ ਸੂਟ। ਇੱਕ ਤੁਹਾਨੂੰ ਇਹਦੇ ਵਿੱਚ ਇਹ ਡਿਜ਼ਾਈਨ ਮਿਲ ਜੂਗਾ। ਬਹੁਤ ਪਿਆਰੇ ਪਿਆਰੇ ਜਿਹੇ ਡਿਜ਼ਾਈਨ ਹੈ। ਦੇਖੋ ਜੀ ਡਿਜ਼ਾਈਨਿੰਗ। ਨੈਕਸਟ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਆ ਸੂਟ ਦਾ। Pure cotton without lining suit ਬਣਨੇ ਵਾਲੇ ਆ ਸਾਰੇ। ਦੇਖੋ ਸੂਟ, ਦੁਪੱਟੇ ਵੀ ਲੰਮੇ ਚੌੜੇ ਆ। ਸੇਮ ਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ, ਠੀਕ ਹੈ ਜੀ। Next print, ਇਹ ਵੀ ਪ੍ਰਿੰਟਿੰਗ ਬਹੁਤ ਪਿਆਰੀ ਆ। ਇਹ ਹੈਗਾ ਇਹਦਾ ਦੁਪੱਟਾ। ਨੈਕਸਟ ਥੋੜਾ ਜਿਹਾ ਵੱਡੇ ਪ੍ਰਿੰਟ ਤੇ ਆਊਗਾ ਜੀ ਸੂਟ। ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ ਜੀ ਦੁਪੱਟਾ, ਕਲਰ ਵੀ ਬਹੁਤ ਸੋਹਣੇ ਆ, ਪ੍ਰਿੰਟ ਬਹੁਤ ਪਿਆਰੇ ਆ। ਇਹਦੇ ਵਿੱਚ ਤੁਹਾਨੂੰ ਇਹ ਕਲਰ ਮਿਲ ਜਾਣਗੇ ਤਿੰਨ, ਠੀਕ ਹੈ। ਤੇ ਪ੍ਰਾਈਸ ਹੈਗਾ ਸਾਰੇ ਸੂਟਾਂ ਦਾ 2000, ਸ਼ਿਪਿੰਗ ਰਹੇਗੀ ਅਲੱਗ ਤੋਂ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ ਤੁਹਾਨੂੰ ਸਾਰਿਆਂ ਨੂੰ। ਤੇ ਇੱਕ ਕਮੈਂਟ ਆਇਆ ਸੀਗਾ ਕਿ ਤੁਸੀਂ ਹੁਣ ਲੱਕੀ ਕਮੈਂਟ ਨਹੀਂ ਕੱਢਦੇ ਹੈਗੇ, ਉਹ ਜ਼ਰੂਰ ਕੱਢੋ। ਤੁਹਾਡੀਆਂ ਆਸਾਂ ਬਹੁਤ ਜ਼ਿਆਦਾ ਮੇਰੇ ਨਾਲ ਜੁੜੀਆਂ ਵੀ ਹੁੰਦੀਆਂ, ਜਿੱਦਾਂ ਕਾਫੀ ਨੂੰ ਵੇਟ ਹੁੰਦੀ ਹੋਏਗੀ ਇਸ ਚੀਜ਼ ਦੀ ਵੀ ਲੱਕੀ ਮਤਲਬ ਕਮੈਂਟ ਕੱਢੀਏ ਅਸੀਂ। ਹੁਣ ਮੈਂ ਲੱਕੀ ਕਮੈਂਟ ਕੱਢਿਆ ਕਰਾਂਗੀ ਹਫਤੇ 'ਚ ਇੱਕ ਦਿਨ, ਠੀਕ ਹੈ ਜੀ। ਨੈਕਸਟ ਕਿਸੇ ਵੀਡੀਓ ਦੇ ਵਿੱਚ ਕੱਢਦੇ ਹਾਂ। Thank you so much.